ਦੁਨੀਆ ਭਰ ਦੇ ਅੰਦਰ ਜਿਹੜੇ ਦੇਸ਼ ਭਗਤ ਲੋਕ ਨੇ ਸੂਝਮਾਨ ਲੋਕ ਨੇ ਭਾਰਤੀ ਲੋਕ ਨੇ ਥਾਂ-ਪੁਰ ਥਾਂ ਸਿੱਧੇ ਆਜੋ ਭਗਤ ਸਿੰਘ ਦਾ ਜਨਮ ਦਿਨ ਮਨਾ ਰਹੇ ਨੇ ਔਰ ਸਿੱਧੇ ਆਜੋ ਭਗਤ ਸਿੰਘ ਦੀਆਂ ਉਹ ਲਿਖਤਾਂ ਉਹਨਾਂ ਦੇ ਉਹ ਬਿਆਨ ਉਹਨਾਂ ਦੀ ਉਹ ਕੀਦੇ ਤੇ ਉਹਨਾਂ ਦੇ ਉਹ ਸੁਪਨੇ ਜਿਹੜੇ ਉਹ ਜ਼ਿੰਦਗੀ ਦੇ ਅੰਦਰ ਦੇਖਣਾ ਚਾਹੁੰਦੇ ਸਿਗੇ ਉਹਨਾਂ ਸੁਪਨਿਆਂ ਨੂੰ ਸਕਾਰ ਕਰਨ ਦੇ ਲਈ ਬਹੁਤ ਸਾਰੇ ਨੌਜਵਾਨ ਅੱਜ ਉਹਨਾਂ ਦੀ ਜੀਵਨੀ ਤੋਂ ਪ੍ਰੇਰਣਾ ਲੈਂਦੇ ਆ ਬਹੁਤ ਸਾਰੇ ਨੌਜਵਾਨ ਉਸ ਕਾਰ ਚ ਲੱਗਿਆ ਸੋ ਪੰਜਾਬ ਦੇ ਅੰਦਰ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਦੋਂ ਹੋਣ ਚਾਈਆ ਤੇ ਪਹਿਲੀ ਵਾਰ ਪੰਜਾਬ ਦੇ ਅੰਦਰ ਕਿਸੇ ਸਰਕਾਰ ਨੇ ਸਿੱਦੇ ਆਜਮ ਦੇ ਜੱਦੀ ਪਿੰਡ ਖੜਕੜ ਕਲਾਂ ਵੇਲੇ ਸੌਂ ਚੁੱਕ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਕਾਜ ਰੰਭ ਕੀਤਾ ਸੀਗਾ ਸੋ ਵਿਧਾਨ ਸਭਾ ਹਲਕਾ ਕੋਵਾ ਦੇ ਸਹੌੜਾ ਪਿੰਡ ਦੇ ਅੰਦਰ ਇੱਕ ਬਹੁਤ ਵੱਡਾ ਕੈਂਪ ਜਿਹੜਾ ਸਾਡੇ ਯੂਥ ਵੱਲੋਂ ਔਰ ਸਾਡੇ ਜਿਹੜੀ ਯੂਥ ਟੀਮ ਹੈ ਉਹਨਾਂ ਵੱਲੋਂ ਜਯੋਜਿਤ ਕੀਤਾ ਜਾ ਰਿਹਾ ਹੈ ਤੋ ਮੈਂ ਸਭ ਇਹਨਾਂ ਨੌਜਵਾਨਾਂ ਨੂੰ ਜਿਤੇ ਐਪਰੀਸ਼ੀਏਟ ਕਰਦਾ ਇਹਨਾਂ ਦੀ ਸਲਾਹਾ ਕਰਦਾ